ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੀਤਾ, ਤੁਸੀਂ ਦੇਖ ਰਹੇ ਹੋ Punjab Tak ਦਾ ਇੱਕ ਖਾਸ ਸ਼ੋਅ viral vibe. ਸਭ ਤੋਂ ਪਹਿਲਾਂ ਕਰਦੇ ਹਾਂ ਗੱਲ ਅੱਜ ਦੇ ਸ਼ੋਅ 'ਚ ਕੀ ਹੈ ਵਾਇਰਲ। ਪੰਜਾਬ 'ਚ ਹੜ੍ਹਾਂ ਦਾ ਕਹਿਰ, ਪਰ ਪੰਜਾਬੀਆਂ ਦੇ ਹੌਸਲੇ ਬੁਲੰਦ, ਨਹੀਂ ਮੰਨੀ ਹਾਰ। ਬੱਚਿਆਂ 'ਚ ਵੀ ਦਿਖ ਰਹੀ ਬਹਾਦਰੀ, ਵੀਡੀਓਜ਼ ਹੋ ਰਹੀਆਂ ਵਾਇਰਲ। ਪੰਜਾਬ 'ਚ ਹੜ੍ਹਾਂ ਨੇ ਕਹਿਰ ਮਚਾਇਆ ਹੋਇਆ ਹੈ। ਇਨ੍ਹੀਂ ਦਿਨੀਂ ਜਦੋਂ ਰੀਲਸ ਵੀ ਸਕਰੋਲ ਕਰਦੇ ਹਾਂ ਤਾਂ ਉੱਥੇ ਵੀ ਪੰਜਾਬ 'ਚ ਆਏ ਹੋਏ ਹੜ੍ਹਾਂ ਦਾ ਹੀ ਜ਼ਿਕਰ ਦੇਖ ਕੇ ਮਨ ਉਦਾਸ ਹੋ ਜਾਂਦਾ ਹੈ ਕਿ ਲੋਕਾਂ ਨੇ ਮਿਹਨਤ ਨਾਲ ਬਣਾਏ ਹੋਏ ਘਰ ਮਿੰਟਾਂ 'ਚ ਹੀ ਪਾਣੀ 'ਚ ਡੁੱਬ ਗਏ। ਅਜਿਹੇ ਹਾਲਾਤਾਂ ਨੂੰ ਵੇਖਦੇ ਹੋਏ ਹਰ ਕਿਸੇ ਦੇ ਮਨ ਦੁਖੀ ਹੁੰਦਾ ਹੈ ਤੇ ਇਸ ਹੜ੍ਹ ਪੰਜਾਬੀ ਪੰਜਾਬੀਆਂ ਦੇ ਕੰਮ ਹੀ ਆਉਂਦੇ ਨੇ, ਉਹ ਮਿਸਾਲ ਅਸੀਂ ਦੇਖ ਰਹੇ ਹਾਂ। ਹੁਣ ਜਿੱਥੇ ਪੰਜਾਬ ਤੇ ਭਾਰੀ ਮੁਸੀਬਤ ਆਈ ਹੈ, ਉੱਥੇ ਅੱਜ ਸਾਰਾ ਪੰਜਾਬ ਮਦਦ ਲਈ ਅੱਗੇ ਆਇਆ ਹੈ, ਪਰ ਇਹਨਾਂ ਹੜ੍ਹਾਂ ਦਾ ਕਹਿਰ 'ਚ ਵੀ ਲੋਕਾਂ ਦੇ ਹੌਸਲੇ ਬੁਲੰਦ ਰਹੇ। ਹੜ੍ਹਾਂ ਵਿਚਾਲੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਛੋਟੇ ਬੱਚਿਆਂ ਦੀ ਕਾਫੀ ਵਾਇਰਲ ਹੋਈ ਹੈ, ਜਿਨ੍ਹਾਂ ਦੇ ਅੰਦਰ ਮਾਸੂਮੀਅਤ, ਖੁਸ਼ੀ ਤੇ ਆਸ ਦੀ ਝਲਕ ਨਜ਼ਰ ਆ ਰਹੀ ਹੈ। ਇਹ ਬੱਚੇ ਭਾਵੇਂ ਛੋਟੇ ਨੇ, ਪਰ ਇਹਨਾਂ ਦੇ ਅੰਦਰ ਦੀ ਭਾਵਨਾ ਇੰਨੇ ਦੁੱਖ 'ਚ ਵੀ ਇਹਨਾਂ ਦੇ ਚਿਹਰੇ ਤੇ ਸਮਾਈਲ ਸਭ ਕੁਝ ਭੁਲਾ ਦਿੰਦੀ ਹੈ। ਇਹ ਬੱਚੇ ਕਹਿ ਰਹੇ ਨੇ ਕਿ ਸਾਡਾ ਸਾਰਾ ਸਮਾਨ ਪਾਣੀ 'ਚ ਡੁੱਬ ਗਿਆ, ਮੰਜੇ ਮੁੰਜੇ ਸਭ ਡੁੱਬ ਗਏ।
ਨਹੀਂ, ਸਾਡੇ ਨਹੀਂ ਆਇਆ ਤਾਂ ਸਾਰੇ ਮੰਜੇ ਮੰਜੇ ਬਚ ਗਏ। ਨਹੀਂ, ਸਾਡੇ ਨਹੀਂ ਆਇਆ ਤਾਂ ਹੀ।
ਇਸ ਵੀਡੀਓ ਤੇ ਲੋਕਾਂ ਨੇ ਖੂਬ ਕਮੈਂਟ ਕੀਤੇ। ਇੱਕ ਯੂਜ਼ਰ ਨੇ ਲਿਖਿਆ, ਹਿੰਮਤ ਬਹੁਤ ਆ ਬੱਚਿਆਂ 'ਚ, ਬਾਬਾ ਨਾਨਕ ਦੀ ਫੌਜ ਨਹੀਂ ਦੱਬਦੀ ਭਰਾ, ਬੱਚੇ ਨਹੀਂ ਸ਼ੇਰ ਹੈ ਇਹ, मान गए यार सिख लोग स्ट्रांग होते हैं, Punjabi are chilling in flood but we can see the pain. ਇਹਨਾਂ ਬੱਚਿਆਂ ਦੀ ਵਾਇਰਲ ਹੋਈ ਵੀਡੀਓ ਨੇ ਸਭ ਦਾ ਦਿਲ ਜਿੱਤ ਲਿਆ। ਅਗਲੇ ਵਾਇਰਲ ਵੱਲ ਵਧਦੇ ਹਾਂ। ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਇੰਨੇ ਭਾਰੀ ਹੜ੍ਹ ਦੇ ਵਿੱਚ ਵੀ ਲੋਕੀ ਐਂਟਰਟੇਨ ਕਰਨੋਂ ਨਹੀਂ ਹਟਦੇ। ਇਸ ਵੀਡੀਓ 'ਚ ਇਹ ਦਿਖਾਇਆ ਗਿਆ ਹੈ ਕਿ ਇੰਨੇ ਹੜ੍ਹ 'ਚ ਵੀ ਵਿਆਹ ਨਹੀਂ ਰੁਕ ਰਹੇ। ਕੁਝ ਮੁੰਡੇ ਆਪਣੇ ਦੋਸਤ ਨੂੰ ਵਿਆਹੁਣ ਲਈ ਉਸ ਨੂੰ ਪਾਣੀ 'ਚੋਂ ਚੁੱਕ ਕੇ ਲੈ ਕੇ ਜਾ ਰਹੇ ਨੇ। ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ, ਪੰਜਾਬੀ ਔਨ ਟੌਪ। ਇਹ ਵੀ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਪੁੱਤ, ਬੜੀ ਔਖੀ ਤੁਹਾਡੀ ਮਾਂ ਵਿਆਹ ਕੇ ਲਿਆਂਦੀ ਸੀ। ਅਗਲੇ ਵਾਇਰਲ ਵੱਲ ਦੇਖਦੇ ਹਾਂ। ਪੰਜਾਬ 'ਚ ਆਏ ਹੜ੍ਹਾਂ ਦੌਰਾਨ indian army ਕਾਫੀ ਐਕਟਿਵ ਹੋਈ ਹੈ। indian army ਪੂਰੀ ਤਰ੍ਹਾਂ ਨਾਲ ਆਪਣਾ ਫਰਜ਼ ਨਿਭਾ ਰਹੀ ਹੈ। ਹੁਣ ਇੱਕ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਖੜਕਾ ਸੈਪਰਸ ਦੇ ਇੱਕ ਚੈਲੰਜਿੰਗ ਭਰਿਆ ਰੈਸਕਿਊ ਕੀਤਾ। ਆਰਮੀ ਨੇ ਅਜਨਾਲਾ ਦੇ ਇੱਕ ਪਿੰਡ 'ਚ ਬੈੱਡ ਤੇ ਪਈ ਦਿਲ ਦੀ ਮਰੀਜ਼ ਬਜ਼ੁਰਗ ਔਰਤ ਦਾ, ਜੋ ਚੱਲ ਫਿਰ ਨਹੀਂ ਸਕਦੀ, ਉਹਨਾਂ ਨੂੰ ਹੜ੍ਹ 'ਚੋਂ ਬਾਹਰ ਕੱਢਿਆ। ਸੈਪਰਸ ਦੀ ਟੀਮ ਨੇ ਹਿੰਮਤ ਦਿਖਾਉਂਦੇ ਉਸ ਮਹਿਲਾ ਨੂੰ 300 ਮੀਟਰ ਤੱਕ ਮਹਿਲਾ ਦੇ ਬਿਸਤਰੇ ਦੇ ਨਾਲ ਹੀ ਹੜ੍ਹ ਵਾਲੇ ਪਾਣੀ 'ਚੋਂ ਰਾਹ ਬਣਾ ਕੇ ਉਸ ਨੂੰ ਪਰਿਵਾਰ ਸਮੇਤ ਹਸਪਤਾਲ ਪਹੁੰਚਾਇਆ। ਜਾਣਕਾਰੀ ਮੁਤਾਬਕ ਮਹਿਲਾ ਦਾ ਇਲਾਜ ਵੀ ਚੱਲ ਰਿਹਾ ਹੈ। ਦੇਖੋ ਇਹ ਪੂਰੀ ਵੀਡੀਓ।
ਜ਼ਿਕਰ ਖਾਸ ਹੈ ਕਿ ਹੜ੍ਹਾਂ ਦੌਰਾਨ ਇਸ ਤਰ੍ਹਾਂ ਦੀ ਵੀਡੀਓ ਖੂਬ ਵਾਇਰਲ ਹੋ ਰਹੀਆਂ ਨੇ, ਪਰ ਫਿਰ ਵੀ ਜਿੱਥੇ ਲੋਕਾਂ ਨੂੰ ਮੁਸੀਬਤ ਵੇਖ ਕੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਉੱਥੇ ਸਾਡੇ ਪੰਜਾਬੀ ਆਪਣੀ ਤਕਲੀਫ ਨੂੰ ਛੱਡ ਕੇ ਦੂਜਿਆਂ ਦੀ ਮਦਦ ਕਰਨ ਤੁਰ ਪੈਂਦੇ ਨੇ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ।